ਗੇਟ ਤੇ ਡਿਟੇਲ ਲਿਖੀ ਜਾ ਰਹੀ ਆ, ਗੇਟ ਤੇ ਜਿਹੜੀ ਗੱਡੀ ਆ ਰਹੀ ਆ, ਚਲੋ ਉਹ ਗੱਡੀ ਦਾ ਨੰਬਰ ਤੇ ਨਾਮ ਪੁੱਛਦੇ ਉਹ ਲਿਖੀ ਜਾਣ। ਤੁਸੀਂ ਮੋਰਚੇ ਤੇ ਉਹ ਨਾ ਨੈਗੇਟਿਵਿਟੀ ਵਾਲਾ ਕੰਮ। ਜਿਹੜੀਆਂ ਗੱਡੀਆਂ ਰੋਕੀਆਂ ਵੀ ਜਾ ਰਹੀਆਂ ਸੀਗੀਆਂ, ਮੌਕੇ ਤੇ ਆ ਕੇ ਅਸੀਂ ਬੈਰੀਕੇਡ ਵੀ ਪੱਟੇ ਆ ਤੇ ਤਾੜਨਾ ਵੀ ਕਰਕੇ ਆਏ ਵੀ ਗੱਡੀ ਇੱਥੇ ਕੋਈ ਰੁਕਣੀ ਨਹੀਂ ਚਾਹੀਦੀ, ਗੱਡੀ ਮੁੜਨੀ ਨਹੀਂ ਚਾਹੀਦੀ। ਭਾਵੇਂ ਘਰ ਦਾ ਐਡਰੈਸ ਵੀ ਲੈ ਲਓ, ਸਾਨੂੰ ਪਰਵਾਹ ਨਹੀਂ। ਜਦੋਂ ਆਉਣ ਜਾਣ ਵਾਲਾ ਬੰਦਾ ਆਉਂਦਾ ਨਾ, ਉਹਨੇ ਅੱਗੇ ਤੋਂ ਮੋਰਚੇ ਤੇ ਨਹੀਂ ਆਉਣਾ। ਤੇ ਜਿਹੜੇ ਸਿਕਿਉਰਿਟੀ ਵਾਲੇ ਆ, ਹਰ ਇੱਕ ਇਨਸਾਨ ਦੇ ਤੇ ਨਾਮ ਨੋਟ ਕਰ ਰਹੇ। ਅਸੀਂ ਮੌਕੇ ਤੇ ਟੋਕਿਆ ਵੀ ਆ ਤੇ ਤਾੜਨਾ ਕੀਤੀ ਵੀ ਇਸ ਤਰ੍ਹਾਂ ਦੀ ਹਰਕਤ ਨਹੀਂ ਕਰਨੀ। ਜਾਂ ਤਾਂ ਹੁੰਦਾ ਵੀ ਗੇਟ ਤੇ ਨਾ ਹੋਵੇ, ਗੇਟ ਤੇ ਹੋ ਰਿਹਾਗਾ, ਗੱਡੀ ਦਾ ਨੰਬਰ ਵੀ ਗੇਟ ਤੇ ਨੋਟ ਹੋ ਰਿਹਾ, ਤੁਸੀਂ ਬੇਨਤੀ ਇੱਥੇ ਉਵੇਂ ਨਾ ਕਰੋ। ਦੇਖੋ ਜੀ, ਇਹਨਾਂ ਦੇ ਜਿੰਨੇ ਵੀ ਨੋਟਿਸ ਆ, ਇਹ ਜਿਹੜੇ ਅਨਡੈਮੋਕ੍ਰੈਟਿਕ ਨੋਟਿਸ ਆਉਂਦੇ ਆ, ਸਾਡੀ ਜੁੱਤੀ ਦੀ ਨੋਕ ਤੇ ਆ, ਇਹਨਾਂ ਦੇ ਮੂੰਹ ਤੇ ਪਾੜ ਕੇ ਆਉਣੇ ਆ ਕਿ ਇਸ ਤਰ੍ਹਾਂ ਵਤੀਰਾ ਯੂਨੀਵਰਸਿਟੀ ਦੇ ਵਿੱਚ ਨਹੀਂ ਹੋਣ ਦੇਵਾਂਗੇ। ਪਰ ਧਰਨੇ ਦਾ ਮਾਹੌਲ ਖਰਾਬ ਇੱਥੇ ਜਿਹੜੀ ਪੀਯੂ ਦਾ ਉੱਥੇ ਸਿਕਿਉਰਿਟੀ ਆ, ਪੁਲਿਸ ਆ, ਧਰਨੇ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਡੈਰੀ ਚੱਕੀ ਫਿਰਦੇ ਸੀ, ਭਰੀ ਫਿਰਦੇ ਸਵੇਰ ਦੇ, ਇਹਨਾਂ ਨੇ 20 ਪੇਜ ਭਰਤੇ। ਉਹ ਅਸੀਂ ਰੋਕਿਆਗਾ ਵੀ ਇਸ ਤਰ੍ਹਾਂ ਦਾ ਇੱਥੇ ਵਤੀਰਾ ਜਿਹੜਾ ਅਸੀਂ ਨਹੀਂ ਸਹਿਣ ਕਰਾਂਗੇ। ਪਿਆਰ ਨਾਲ ਇੱਕ ਬੇਨਤੀ ਕੀਤੀ ਇਹਨਾਂ ਨੂੰ ਤਾਂ ਹਜੇ ਜੇ ਬੇਨਤੀ ਨਹੀਂ ਮੰਨਣਗੇ ਫਿਰ ਦੂਜੀ ਲੋਟ ਦੇਖ ਲਾਂਗੇ।
ਮੈਂ ਸਾਡੇ ਨਾਲ ਸੱਥ ਦੇ ਆਗੂ ਅਤੇ ਪੰਜਾਬ ਯੂਨੀਵਰਸਿਟੀ ਦੇ ਵਾਈਸ ਪ੍ਰਧਾਨ ਸਾਡੇ ਨਾਲ ਨੇ। ਅਸ਼ਮੀਤ, ਜਿਸ ਤਰੀਕੇ ਦੇ ਨਾਲ 10 ਤਰੀਕ ਨੇੜੇ ਆ ਰਹੀ ਆ, ਜਾਂ ਯੂਨੀਵਰਸਿਟੀ ਦੇ ਵਿੱਚ ਸਖਤੀ ਵੀ ਦਿਨ ਪਰ ਦਿਨ ਵੱਧਦੀ ਜਾ ਰਹੀ ਹੈ।
ਹਾਂਜੀ ਬਿਲਕੁਲ ਜੀ, ਇਹਨਾਂ ਨੇ ਕੱਲ ਦੋ ਨੋਟਿਸ ਕੱਢੇ ਆ। ਪਹਿਲਾ ਨੋਟਿਸ ਤਾਂ ਇਹ ਕਹਿੰਦਾ ਵੀ ਯੂਨੀਵਰਸਿਟੀ ਦੇ ਵਿੱਚ ਸਿਰਫ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੀਆਂ ਗੱਡੀਆਂ ਉਹ ਐਂਟਰ ਹੋਣਗੀਆਂ, ਕਿਸੇ ਬਾਹਰਲੇ ਬੰਦੇ ਦੀਆਂ ਗੱਡੀਆਂ ਐਂਟਰ ਨਹੀਂ ਹੋਣਗੀਆਂ। ਉਹਦੇ ਵਿੱਚ ਹੈਰਾਨੀ ਦੀ ਗੱਲ ਤਾਂ ਇਹ ਆ, ਰੈਜ਼ੀਡੈਂਸ਼ੀਅਲ ਏਰੀਆ ਵੀ ਹੈਗਾ ਯੂਨੀਵਰਸਿਟੀ, ਇਹਦੇ ਵਿੱਚ ਲੋਕ ਵੀ ਰਹਿੰਦੇ ਆ, ਫਿਰ ਮੋਰਚਾ ਲੱਗਿਆ ਹੋਇਆ ਹੈਗਾ। ਇਹ ਮੋਰਚਾ ਸਿਰਫ ਯੂਨੀਵਰਸਿਟੀ ਤੱਕ ਸੀਮਿਤ ਨਹੀਂ ਹੈਗਾ, ਪੂਰੇ ਪੰਜਾਬ ਤੱਕ ਸੀਮਿਤ ਆ। ਨਾਲ ਜਿੰਨੇ ਵੀ ਸਰ ਜਿਹੜੇ ਹੱਦ ਜਿਨ੍ਹਾਂ ਦੀ ਲੱਗਦੀ ਸੂਬਿਆਂ ਦੀ, ਹਿਮਾਚਲ, ਹਰਿਆਣਾ, ਰਾਜਸਥਾਨ, ਯੂਪੀ, ਦਿੱਲੀ, ਸਾਰੇ ਲੋਕ ਇਸ ਮੋਰਚੇ ਨਾਲ ਸੰਬੰਧਿਤ ਇਸ ਮੋਰਚੇ ਦੇ ਵਿੱਚ ਆ ਰਹੇ ਨੇ। ਸੋ ਬਿਲਕੁਲ ਜਿਹੜਾ ਨੋਟਿਸ ਆਇਆਗਾ, ਇਹਦਾ ਅਸੀਂ ਵਿਰੋਧ ਵੀ ਕੀਤਾਗਾ। ਅੱਜ ਅਸੀਂ ਜਿਹੜੀਆਂ ਗੱਡੀਆਂ ਰੋਕੀਆਂ ਵੀ ਜਾ ਰਹੀਆਂ ਸੀਗੀਆਂ, ਮੌਕੇ ਤੇ ਆ ਕੇ ਅਸੀਂ ਬੈਰੀਕੇਡ ਵੀ ਪੱਟੇ ਆ ਤੇ ਤਾੜਨਾ ਵੀ ਕਰਕੇ ਆਏ ਵੀ ਗੱਡੀ ਇੱਥੇ ਕੋਈ ਰੁਕਣੀ ਨਹੀਂ ਚਾਹੀਦੀ, ਗੱਡੀ ਮੁੜਨੀ ਨਹੀਂ ਚਾਹੀਦੀ। ਸਗੋਂ ਤੁਸੀਂ ਰਾਹ ਦੱਸੋ ਕਿ ਮੋਰਚੇ ਦਾ ਰਾਹ ਇੱਧਰ ਆ। ਤੇ ਦੂਜਾ ਨੋਟਿਸ ਆਉਂਦਾ ਵੀ ਹੋਸਟਲਾਂ ਦੇ ਵਿੱਚ ਗੈਸਟ ਐਂਟਰੀ ਬੰਦ ਆ। ਆਮ ਤੌਰ ਤੇ ਇਹ ਹੁੰਦਾ ਕਿ ਵੀ ਹੋਸਟਲ ਦੇ ਵਿੱਚ ਜਿਨ੍ਹਾਂ ਦੇ ਕਮਰੇ ਆ ਉਹ ਜਾਂਦੀ ਜਾਂਦੇ, ਨਾਲ ਜਿਹੜੇ ਯਾਰ ਦੋਸਤ ਇੱਧਰ ਉੱਧਰ ਹੋਸਟਲ ਵਾਲੇ ਉਹ ਚਲੇ ਜਾਂਦੇ ਆ। ਆਮ ਹੀ ਹੁੰਦਾ ਕਿ ਵੀ ਹੋਸਟਲ ਦੇ ਕਮਰੇ ਵਿੱਚ ਮੁੰਡੇ ਬੈਠੇ ਰਹਿੰਦੇ ਆ, ਰੋਟੀ ਪਾਣੀ ਖਾਣ ਚਲੇ ਜਾਂਦੇ ਆ। ਉਹ ਇਹਨਾਂ ਨੇ ਗੈਸਟ ਐਂਟਰੀ ਬੰਦ ਕਰ ਦਿੱਤੀ ਹੈ, ਸਿਰਫ ਹੋਸਟਲ ਦਾ ਰੈਜ਼ੀਡੈਂਟ ਹੀ ਹੋਸਟਲ ਦੇ ਵਿੱਚ ਜਾ ਸਕਦਾ ਹੈਗਾ। ਸੋ ਜਿਹੜਾ ਤਾਨਾਸ਼ਾਹੀ ਵਤੀਰਾ ਗਾ, ਇਹ ਦੇਖਣ ਨੂੰ ਮਿਲ ਰਿਹਾ ਹੈਗਾ। ਤੁਸੀਂ ਵੀ ਆਪਾਂ ਹੁਣ ਖੜੇ ਸੀਗੇ ਵੀ ਇੱਥੇ ਜਿਹੜੇ ਸਿਕਿਉਰਿਟੀ ਵਾਲੇ ਆ, ਹਰ ਇੱਕ ਇਨਸਾਨ ਦੇ ਇੱਥੇ ਨਾਮ ਨੋਟ ਕਰ ਰਹੇ। ਅਸੀਂ ਮੌਕੇ ਤੇ ਟੋਕਿਆ ਵੀ ਆ ਤੇ ਤਾੜਨਾ ਕੀਤੀ ਵੀ ਇਸ ਤਰ੍ਹਾਂ ਦੀ ਹਰਕਤ ਨਹੀਂ ਕਰਨੀ। ਤੁਸੀਂ ਗੇਟ ਦੇ ਉੱਪਰ ਗੱਡੀ ਦਾ ਨੰਬਰ ਨੋਟ ਕਰ ਰਹੇ ਹੋ, ਬੰਦੇ ਦਾ ਨਾਮ ਨੋਟ ਕਰ ਰਹੇ ਹੋ, ਉਹ ਤੁਹਾਨੂੰ ਰੋਕ ਕੇ ਵੀ ਆਏ, ਤੁਸੀਂ ਉਹ ਕਰੀ ਚੱਲੋ, ਗੱਡੀ ਦਾ ਨੰਬਰ ਨੋਟ ਕਰੀ ਚੱਲੋ ਜਿਹੜੀ ਆ ਰਹੀ ਆ। ਪਰ ਧਰਨੇ ਦਾ ਮਾਹੌਲ ਖਰਾਬ ਇੱਥੇ ਜਿਹੜੀ ਪੀਯੂ ਦਾ ਉੱਥੇ ਸਿਕਿਉਰਿਟੀ ਆ, ਪੁਲਿਸ ਆ, ਧਰਨੇ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਪਰ ਅਸੀਂ ਸਾਰੇ ਜਥੇਬੰਦ ਹੋ ਕੇ ਇਹਨਾਂ ਦਾ ਵਿਰੋਧ ਵੀ ਕਰ ਰਹੇ ਆ।
ਗੇਟ ਤੇ ਤਾਂ ਚਲੋ ਮੰਨ ਲਓ ਤੁਸੀਂ ਕਹਤਾ ਵੀ ਚਲੋ ਲਿਖ ਲਓ, ਤੇ ਹੁਣ ਮੋਰਚੇ ਦੇ ਵਿੱਚ ਆ ਕੇ ਲਿਖਣ ਲੱਗੇ ਜਿਹੜੀਆਂ ਗੱਡੀਆਂ ਅੰਦਰ ਆ ਰਹੀਆਂ ਨੇ।
ਹਾਂਜੀ ਬਿਲਕੁਲ ਜੀ, ਅਸੀਂ ਇੱਥੇ ਉਹਨਾਂ ਨੂੰ ਰੋਕਿਆ ਵੀ, ਵਿਰੋਧ ਵੀ ਕੀਤਾ ਕਿ ਇੱਥੇ ਕੋਈ ਵੀ ਜਿਹੜਾ ਇਹ ਡੈਰੀ ਚੱਕੀ ਫਿਰਦੇ ਸੀ, ਭਰੀ ਫਿਰਦੇ ਸਵੇਰ ਦੇ, ਇਹਨਾਂ ਨੇ 20 ਪੇਜ ਭਰਤੇ। ਉਹ ਅਸੀਂ ਰੋਕਿਆਗਾ ਵੀ ਇਸ ਤਰ੍ਹਾਂ ਦਾ ਇੱਥੇ ਵਤੀਰਾ ਜਿਹੜਾ ਅਸੀਂ ਨਹੀਂ ਸਹਿਣ ਕਰਾਂਗੇ। ਪਿਆਰ ਨਾਲ ਇੱਕ ਬੇਨਤੀ ਕੀਤੀ ਇਹਨਾਂ ਨੂੰ ਤਾਂ ਹਜੇ ਜੇ ਬੇਨਤੀ ਨਹੀਂ ਮੰਨਣਗੇ ਫਿਰ ਦੂਜੀ ਲੋਟ ਦੇਖ ਲਾਂਗੇ।
ਡਰਾਉਣ ਦੀ ਕੋਸ਼ਿਸ਼ ਹੈ ਕਿ ਧਰਨੇ 'ਚ ਨਾ ਆਵੇ ਕੋਈ। ਜਦੋਂ ਇਸ ਤਰ੍ਹਾਂ ਦਾ ਕੋਈ ਹੁੰਦਾ, ਕਾਰਵਾਈ ਹੁੰਦੀ ਹੈ, ਕਈ ਵਾਰ ਬੰਦੇ ਦੇ ਮਨ 'ਚ ਡਰ ਬਹਿ ਜਾਂਦਾ ਕਿਤੇ ਵੀ ਸਾਹਮਣੇ ਨਾ ਕਰ ਦੇਵੇ ਚੰਡੀਗੜ੍ਹ।
ਹਾਂਜੀ ਬਿਲਕੁਲ ਜੀ, ਤੁਸੀਂ ਇਹ ਦੇਖੋ ਵੀ ਇਹਨਾਂ ਦੇ ਸਿਕਿਉਰਿਟੀ ਵਾਲਿਆਂ ਦੇ ਖਾਕੀ ਵਰਦੀ ਉੱਤੇ ਸਟਾਰ ਵੀ ਲੱਗੇ ਹੋਏ ਸਿਕਿਉਰਿਟੀ ਦੇ। ਇੱਕ ਆਮ ਇਨਸਾਨ ਧਰਨੇ ਦੇ ਵਿੱਚ ਆਉਂਦਾ ਹੈਗਾ, ਉਹਨੂੰ ਲੱਗਦਾ ਕਿ ਪੁਲਿਸ ਵਾਲੇ ਸਾਡਾ ਨੰਬਰ ਤੇ ਡਿਟੇਲ ਲਿਖੀ ਜਾਂਦੇ ਆ। ਉਹ ਅੱਗੇ ਤੋਂ ਫਿਰ ਬੰਦਾ ਡਰ ਜਾਂਦਾ, ਜਿਹੜਾ ਆਮ ਇਨਸਾਨ ਕਹਿੰਦਾ ਕਿ ਉੱਥੇ ਪੁਲਿਸ ਨੇ ਸਾਡੀ ਡਿਟੇਲ ਲੈ ਲਈ, ਮੁੜ ਕੇ ਘਰੇ ਕੋਈ ਇੱਥੇ ਭੇਜ ਹੀ ਨਾ ਦੇਣ, Because ਮੁੜ ਕੇ ਮੰਨ ਲਓ ਬੰਦੇ ਨੇ ਬਾਹਰ ਜਾਣਾ, ਹੋਰ ਪੀਸੀਸੀ ਨਾਲ ਕਲੀਅਰ ਕਰਨ ਵੀ ਸਾਡਾ ਨਾਮ ਆ ਗਿਆ। ਬੰਦੇ ਹਜ਼ਾਰ ਚੀਜ਼ਾਂ ਤੋਂ ਜਿਹੜੇ ਬੰਦੇ ਜੀਵਨ ਦੇ ਵਿੱਚ ਰਹਿਣ ਵਾਲੇ, ਆਮ ਜ਼ਿੰਦਗੀ ਵਾਲੇ, ਉਹਨਾਂ ਦੇ ਵਿੱਚ ਡਰ ਪੈਦਾ ਹੋ ਜਾਂਦਾ ਹੈਗਾ। ਸੋ ਅਸੀਂ ਇਹਨਾਂ ਦਾ ਰੋਕਿਆ ਕਿ ਵੀ ਇਸ ਤਰ੍ਹਾਂ ਦੀ ਚੀਜ਼ ਨਾ ਕੀਤੀ ਜਾਵੇ।
ਜਦੋਂ ਕਿ ਇੱਕ ਚਿੱਠੀ ਜਾਰੀ ਹੋ ਗਈ ਕਿ ਉਸ ਵਹੀਕਲ ਨੂੰ ਅਸੀਂ ਅੰਦਰ ਨਹੀਂ ਦਾਖਲ ਹੋਣ ਦਵਾਂਗੇ ਜਿਹਦੇ ਸਟਿੱਕਰ ਨਾ ਲੱਗਿਆ ਹੋਇਆ ਜਾਂ ਫਿਰ ਉਹ ਵਿਅਕਤੀ ਦੇ ਕੋਲ ਕੋਈ ਪਹਿਚਾਣ ਪੱਤਰ ਨਾ ਹੋਇਆ ਅਦਾਰੇ ਦਾ, ਫਿਰ ਉਹ ਚੀਜ਼ ਨੂੰ ਕਿਸ ਤਰੀਕੇ ਨਾਲ ਨਜਿੱਠੋਗੇ? ਫਿਰ ਤਾਂ ਟਕਰਾਅ ਵਾਲੀ ਸਥਿਤੀ ਪੈਦਾ ਹੋਣ ਜਾ ਸਕਦੀ ਹੈ, ਉਹਨਾਂ ਨੇ ਵੜਨ ਨਹੀਂ ਦੇਣਾ ਅੰਦਰ 10 ਤਰੀਕ।
ਦੇਖੋ ਜੀ, ਇਹਨਾਂ ਦੇ ਜਿੰਨੇ ਵੀ ਨੋਟਿਸ ਆ, ਇਹ ਜਿਹੜੇ ਅਨਡੈਮੋਕ੍ਰੈਟਿਕ ਨੋਟਿਸ ਆਉਂਦੇ ਆ, ਸਾਡੀ ਜੁੱਤੀ ਦੀ ਨੋਕ ਤੇ ਆ, ਇਹਨਾਂ ਦੇ ਮੂੰਹ ਤੇ ਪਾੜ ਕੇ ਆਉਣੇ ਆ ਕਿ ਇਸ ਤਰ੍ਹਾਂ ਵਤੀਰਾ ਯੂਨੀਵਰਸਿਟੀ ਦੇ ਵਿੱਚ ਨਹੀਂ ਹੋਣ ਦੇਵਾਂਗੇ। ਸੇਫ ਡੈਮੋਕ੍ਰੈਟਿਕ ਸਪੇਸ ਆ, ਸਟੂਡੈਂਟ ਐਕਟਿਵਿਜ਼ਮ ਨੂੰ ਪ੍ਰਮੋਟ ਕਰਦੀ ਆ, ਸਾਡੇ ਵਿਚਾਰਾਂ ਨੂੰ ਇੱਥੇ ਪ੍ਰਮੋਟ ਕਰਨ ਦਾ ਸਾਡੇ ਕੋਲੇ ਹੱਕ ਆ। ਅਸੀਂ ਆਪਦੀ ਗੱਲ ਰੱਖਾਂਗੇ, ਧਰਨੇ ਪ੍ਰਦਰਸ਼ਨ ਕਰਾਂਗੇ। ਸਾਡੇ ਧਰਨਿਆਂ ਦੇ ਵਿੱਚ ਸਾਡੇ ਸਮਰਥਨ ਦੇਣ ਲਈ ਕਿਸਾਨ ਜਥੇਬੰਦੀਆਂ ਵੀ ਆਉਂਦੀਆਂ ਨੇ, ਨਿਹੰਗ ਸਿੰਘ ਜਥੇਬੰਦੀਆਂ ਵੀ ਆਉਂਦੀਆਂ ਨੇ, ਪੰਥਕ ਜਥੇਬੰਦੀਆਂ ਵੀ ਆਉਂਦੀਆਂ ਨੇ। ਸਾਰਿਆਂ ਦਾ ਸਵਾਗਤ ਆ। ਗੇਟਾਂ ਤੋਂ ਸਾਰਿਆਂ ਨੂੰ ਅਸੀਂ ਆਪ ਲੈਣ ਜਾਵਾਂਗੇ।
ਜਿਸ ਤਰੀਕੇ ਦੇ ਨਾਲ ਤੁਸੀਂ ਕਾਲ ਦਿੱਤੀ ਆ, ਇਕੱਠ ਵੱਡਾ ਹੋਏਗਾ, ਕਿ ਇਸ ਥਾਂ ਦੇ ਉੱਤੇ ਉਹ ਚੀਜ਼ ਹੋ ਜਾਂ ਐਡਜਸਟ ਹੋ ਸਕੇਗੀ? ਕਿਉਂਕਿ ਜਦੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਆਉਣਗੇ ਆਪ ਮੁਹਾਰੇ, ਤਾਂ ਇਸ ਥਾਂ ਦੇ ਉੱਤੇ ਉਹ ਅਰੇਂਜਮੈਂਟ ਹੋ ਸਕਣਗੇ?
ਬਿਲਕੁਲ ਜੀ, ਯੂਨੀਵਰਸਿਟੀ ਦਾ 550 ਕਿੱਲਾ ਗਾ, ਬੜੀ ਖੁੱਲੀ ਜਗ੍ਹਾ ਗੀ, ਯੂਨੀਵਰਸਿਟੀ ਬਣੀ ਹੋਈ ਆ।
ਥਾਂ ਮਿਲ ਰਹੀ ਹੈ ਤੁਹਾਨੂੰ ਕਿਸੇ ਥਾਂ ਦੇ ਉੱਤੇ ਰੈਲੀ ਕਰਨ ਦੀ?
ਅਸੀਂ ਇੱਥੇ ਹੀ ਧਰਨਾ, ਜਿਹੜਾ ਇੱਥੇ ਸਾਡਾ ਧਰਨਾ ਚੱਲ ਰਿਹਾ ਵੀਸੀ ਆਫਿਸ ਦੇ ਬਾਹਰ, ਆਹੀ ਜਿਹੜੇ ਰੋਡ ਆ, ਆਹੀ ਜਿਹੜੀਆਂ ਪਾਰਕਾਂ ਨੇ, ਇੱਥੇ ਹੀ ਅਸੀਂ ਆਪਣਾ ਜਿਹੜਾ ਸਟੇਜ ਆ ਇਹ ਲਾਵਾਂਗੇ, ਇੱਥੇ ਹੀ ਸਾਰੇ ਵਿਚਾਰ ਸਾਂਝੇ ਹੋਣਗੇ।
ਹੁਣ ਤੱਕ ਕੋਈ ਦਬਾਅ ਤੁਹਾਡੇ ਤੇ, ਕੋਈ ਕਾਲ ਆ ਰਹੀ ਹੈ ਕਿ ਇਹਨੂੰ ਮੁਲਤਵੀ ਕਰ ਦਿਓ ਜਾਂ ਰੱਦ ਕਰ ਦਿਓ, ਹੈ ਤੁਹਾਡੇ ਤੇ ਕੋਈ ਪ੍ਰੈਸ਼ਰ ਇਸ ਤਰ੍ਹਾਂ?
ਦੇਖੋ, ਸਿੱਧਾ ਹੀ ਜਿਹੜੀ ਕੇਂਦਰ ਸਰਕਾਰ ਆ, ਦਿੱਲੀ ਤੋਂ ਹੀ ਉਹਨਾਂ ਨੂੰ ਭੰਬਲ ਭੂਸੇ ਦੇ ਵਿੱਚ ਉਹ ਪਏ ਹੋਏ ਆ। ਪਹਿਲਾਂ 4 ਤਰੀਕ ਨੂੰ ਨੋਟਿਸ ਕੱਢ ਕੇ ਕਨਫਿਊਜ਼ਨ ਕ੍ਰੀਏਟ ਕੀਤੀ, ਫਿਰ ਕੱਲ ਇੱਕ ਨੋਟਿਸ ਆ ਗਿਆ। ਮਤਲਬ ਪੂਰੀ ਕੋਸ਼ਿਸ਼ ਕਰ ਰਿਹਾ ਕਿ 10 ਤਰੀਕ ਵਾਲਾ ਇਕੱਠ ਨਾ ਹੋਵੇ। ਸਾਡੀ ਸਿੱਧੀ ਗੱਲ ਆ ਕਿ ਵੀ ਇਲੈਕਸ਼ਨ ਦਾ ਨੋਟੀਫਿਕੇਸ਼ਨ ਅੱਜ ਆ ਜੇ, 10 ਵਾਲੀ ਕਾਲ ਕੈਂਸਲ ਆ। ਸਿੱਧੀ ਜੀ ਗੱਲ ਆ। ਨੋਟੀਫਿਕੇਸ਼ਨ ਇਹਨਾਂ ਨੇ ਨਹੀਂ ਲੈ ਕੇ ਆਉਣਾ ਕਿਉਂਕਿ ਇਹਨਾਂ ਦੀ ਮਨਸ਼ਾ ਗਈ ਇਲੈਕਸ਼ਨ ਇਹ ਨਹੀਂ ਕਰਵਾਉਣਾ ਚਾਹੁੰਦੇ, 31 ਮੈਂਬਰੀ ਨਾਲ ਹੀ ਇਲੈਕਸ਼ਨ ਕਰਵਾਉਣਾ ਚਾਹੁੰਦੇ ਆ। ਇਹਨਾਂ ਨੂੰ ਇਹ ਆ ਵੀ ਇਹਨਾਂ ਦਾ ਧਰਨਾ ਸਮਾਪਤ ਹੋ ਜੇ, ਮੁੜ ਕੇ ਮਹੀਨੇ 2 ਮਹੀਨੇ ਨੂੰ ਅਸੀਂ ਚੁੱਪ ਕਰਕੇ ਨੋਟੀਫਿਕੇਸ਼ਨ ਕੱਢ ਕੇ ਇਲੈਕਸ਼ਨ ਅਨਾਉਂਸ ਕਰ ਦਾਂਗੇ, ਮੁੜ ਕੇ ਕਿਹਨੇ ਸੁਣਨੀ ਆ।
ਕੀ ਸੁਨੇਹਾ ਪੰਜਾਬ ਦੇ ਲੋਕਾਂ ਨੂੰ? ਬਹੁਤ ਸਾਰੇ ਲੋਕਾਂ ਨੂੰ ਤਾਂ ਪਤਾ ਹੀ ਲੱਗ ਗਿਆ ਕਿ ਕਾਲ ਦਿੱਤੀ ਹੋਈ ਆ, ਕਿ ਜਿਹੜੇ 200 ਕਾਲਜ ਪੈਂਦੇ ਨੇ ਯੂਨੀਵਰਸਿਟੀ ਦੀ, ਉਹਨਾਂ ਦੇ ਵਿੱਚ ਵੀ ਵਿਦਿਆਰਥੀ ਉਸ ਇਕੱਠ ਦੇ ਵਿੱਚ ਆ ਰਹੇ ਨੇ?
ਬਿਲਕੁਲ ਜੀ, ਕਾਲਜਾਂ 'ਚੋਂ ਤਾਂ ਆ ਹੀ ਰਹੇ ਨੇ, ਹੋਰ ਜਿੰਨੇ ਪ੍ਰਾਈਵੇਟ ਕਾਲਜ ਹੋ ਗਏ, ਆਮ ਜਿਹੜੇ ਲੋਕ ਆ, ਪਿੰਡਾਂ ਦੇ ਲੋਕ ਆ, ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟਾਂ ਹੋ ਰਹੀਆਂ ਨੇ ਕਿ 10 ਤਰੀਕ ਨੂੰ ਚੰਡੀਗੜ੍ਹ ਚੱਲੋ। ਸੋ ਆਮ ਲੋਕ ਵੀ ਗੱਡੀਆਂ ਭਰ ਕੇ, ਟਰਾਲੀਆਂ ਭਰ ਕੇ ਇੱਥੇ ਪਹੁੰਚ ਰਹੇ ਨੇ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਤਾਂ ਅਸ਼ਮੀਤ ਸਾਡੇ ਨਾਲ ਸੀ। ਤਾਂ ਅਜਿਹੇ ਦੇ ਵਿੱਚ ਧਰਨਾ ਜਿਹੜਾ ਉਹ ਵੱਡਾ ਹੁੰਦਾ ਜਾ ਰਿਹਾ। 10 ਤਰੀਕ ਦੀ ਕਾਲ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇਸ ਥਾਂ ਦੇ ਉੱਤੇ ਇਕੱਠੇ ਹੋਣਗੇ। ਵਿਦਿਆਰਥੀ ਤੇ ਹੋਰ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਿਆਸੀ ਲੀਡਰ ਇਸੇ ਥਾਂ ਦੇ ਉੱਤੇ ਨਜ਼ਰ ਆਉਣਗੇ। ਪਰ ਇਹ ਵੀ ਸਵਾਲ ਹੈ ਕਿ ਜਦੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਸ ਥਾਂ ਦੇ ਉੱਤੇ ਇਕੱਠ ਹੋਏਗਾ ਵਿਦਿਆਰਥੀਆਂ ਦਾ, ਸਮਾਜਿਕ ਜਥੇਬੰਦੀਆਂ ਦਾ, ਹੋਰ ਜਿਹੜੇ ਆਪ ਮੁਹਾਰੇ ਲੋਕ ਪਹੁੰਚਣਗੇ, ਤਾਂ ਕਿਸ ਤਰੀਕੇ ਦੇ ਨਾਲ ਸਾਰੀ ਉਹ ਮੈਨੇਜਮੈਂਟ ਕੀਤੀ ਜਾਏਗੀ? ਉਹਨਾਂ ਦਾ ਕਹਿਣਾ ਕਿ ਇਸ ਥਾਂ ਦੇ ਉੱਤੇ ਅਸੀਂ ਇੱਥੇ ਹੀ ਰੱਖਾਂਗੇ, ਸਾਰਾ ਇਕੱਠ ਇੱਥੇ ਹੀ ਹੋਏਗਾ, ਇੱਥੋਂ ਹੀ ਸਾਰੀ ਕਾਰਵਾਈ ਚੱਲਦੀ ਰਹੇਗੀ। ਪਰ ਸਖਤੀ ਯੂਨੀਵਰਸਿਟੀ ਦੇ ਵਿੱਚ ਵੱਧ ਗਈ ਹੈ, ਜਿਸ ਤਰੀਕੇ ਦੇ ਨਾਲ ਫਰਮਾਨ ਜਾਰੀ ਹੋਇਆ ਕਿ ਜੇਕਰ ਕਿਸੇ ਗੱਡੀ ਦੇ ਉੱਤੇ ਸਟਿੱਕਰ ਨਾ ਲੱਗਿਆ ਹੋਇਆ, ਇਸ ਕੈਂਪਸ ਦਾ, ਯੂਨੀਵਰਸਿਟੀ ਦਾ, ਤਾਂ ਉਸ ਨੂੰ ਅੰਦਰ ਦਾਖਲ ਨਹੀਂ ਹੋਣ ਦਿੱਤਾ ਜਾਏਗਾ। ਜੇਕਰ ਕੋਈ ਵਿਦਿਆਰਥੀ ਹੈ, ਉਸਦੇ ਕੋਲ ਪਹਿਚਾਣ ਪੱਤਰ ਹੋਣਾ ਚਾਹੀਦਾ। ਇਸ ਧਰਨੇ ਦੇ ਵਿੱਚ ਸਿਰਫ ਵਿਦਿਆਰਥੀਆਂ ਨੂੰ ਹੀ ਪਹੁੰਚਣ ਦੀ ਆਗਿਆ ਹੋਏਗੀ, ਬਾਹਰਲੇ ਵਿਅਕਤੀ ਨੂੰ ਅਸੀਂ ਪਹੁੰਚਣ ਦੀ ਇਜਾਜ਼ਤ ਨਹੀਂ ਦਵਾਂਗੇ। ਇਸ ਤਰ੍ਹਾਂ ਦੇ ਜਿਹੜੇ ਚਿੱਠੀ ਪੱਤਰ ਨੇ, ਉਹ ਲਗਾਤਾਰ ਨਿਕਲ ਰਹੇ ਨੇ। 10 ਤਰੀਕ ਨੇੜੇ ਆ, ਇੱਕ ਦਿਨ ਬਾਕੀ ਆ, ਤਾਂ ਅਜਿਹੇ ਦੇ ਵਿੱਚ ਸਖਤੀ ਆ ਜਿਹੜੀ ਉਹ ਵੱਧ ਰਹੀ ਆ। ਚੰਡੀਗੜ੍ਹ ਪੁਲਿਸ ਵੀ ਚੌਕਸ ਹੋ ਗਈ ਆ। ਜਦੋਂ ਆਪਾਂ ਵੀ ਦੇਖਿਆ ਕਿ ਜਦੋਂ ਚੰਡੀਗੜ੍ਹ ਦੇ ਵਿੱਚ ਇਸ ਤਰੀਕੇ ਦੇ ਨਾਲ ਵੱਡੇ ਇਕੱਠ ਹੁੰਦੇ ਨੇ, ਤਾਂ ਫਿਰ ਚੰਡੀਗੜ੍ਹ ਪੁਲਿਸ ਨੂੰ ਵੀ ਅਲਰਟ ਤੇ ਰੱਖਿਆ ਜਾਂਦਾ। ਕਈ ਜਿਹੜੇ ਬਾਰਡਰ ਨੇ, ਚਾਹੇ ਪੰਜਾਬ ਨਾਲ ਲੱਗਦੇ ਹੋਣ, ਹਰਿਆਣੇ ਨਾਲ ਲੱਗਦੇ ਹੋਣ, ਉਹਨਾਂ ਨੂੰ ਸੀਲ ਕਰ ਦਿੱਤਾ ਜਾਂਦਾ। ਪਰ ਹੁਣ ਦੇਖਣਾ ਹੋਏਗਾ ਕਿ ਜਿਹੜੀ 10 ਤਰੀਕ ਦੀ ਕਾਲ ਆ, ਉਸ ਦੇ ਵਿੱਚ ਕਿੰਨਾ ਕੁ ਵੱਡਾ ਇਕੱਠ ਹੁੰਦਾ ਹੈ, ਤਾਂ ਉਹਨਾਂ ਨੂੰ ਰੋਕਣ ਦੇ ਲਈ ਕੀ ਪੁਲਿਸ ਕੋਈ ਵਿਉਂਤਬੰਦੀ ਬਣਾ ਰਹੀ ਹੈ, ਇਹ ਵੀ ਹਾਲਾਂਕਿ ਦੇਖਣਾ ਹੋਏਗਾ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Panjab university, Chandigarh.